ਹੁਣ ਮਾਨ ਵੀਰ ਮੇਰੇ ਸੁਣ ਲੈ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰ ਦੇ, ਮੇਰੇ ਭਰਾ ਸਮਝ ਕੇ ਡੀਸੀ ਸਾਹਿਬ ਨੂੰ ਆਖ, ਐਸਐਸਪੀ ਨੂੰ ਆਖ। ਮਾਰ ਮੇਰਾ ਕੋਈ ਨੀ ਗਾ, ਮੇਰਾ ਭਰਾ ਪਰਦੇਸਾਂ 'ਚ ਆ, ਮੇਰੀ ਮਾਂ ਬੱਚਾ ਰਾਤਿਆ, ਉਹ ਅੱਜ ਗੱਡੀਓਂ ਉਤਰੀ ਹੈ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ ਸਵੇਰੇ ਗੱਡੀ ਉਤਰੀ ਆ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ ਬਲਕਾਰ ਐਸਾ ਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ, ਉਹ ਕਰਾਉਣ ਡਿਆ ਵਾ।
ਜੇ ਇਹਨਾਂ ਨੂੰ ਕੋਈ ਇਤਰਾਜ਼ ਆ ਤੇ ਥਾਣੇ ਚੱਲ ਜਾਣ, ਮੈਂ ਤੇ ਹੁਣ ਇੱਥੇ ਨਹੀਂ, ਐਸਐਚਓ ਸਾਹਿਬ ਨੂੰ ਮਿਲਣਾ, ਦਰਖਾਸਤ ਰਿਟਨ ਦੇ ਦੇਣ।
ਬੀਬੀ ਕਹਿੰਦੀ ਆ ਕਿ ਦੂਜੀ ਧਿਰ ਆਣ ਕੇ ਪੈਲੀ ਵਾਹੀ ਜਾਣ ਡਈ ਆ ਤੇ ਇਹਦੇ ਬਾਰੇ।
ਆ ਤੇ ਇਹਨਾਂ ਨੂੰ ਦੁਬਾਰਾ ਭੇਜੋ ਥਾਣੇ, ਜਾ ਕੇ ਦਰਖਾਸਤ ਦੇਣ। ਇਹ ਥਾਣੇ ਜਾਂਦੇ ਹੀ ਨਹੀਂ, ਇਹਨਾਂ ਨੂੰ ਕਈ ਵਾਰੀ ਸੱਦੇ ਆਉਂਦੇ ਹੀ ਨਹੀਂਗਾ।
ਮੇਰਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਕੀ ਜਿਹੜਾ ਮਸਲਾ ਹੈ ਤੁਹਾਡਾ ਪੈਲੀ?
ਮਸਲਾ ਵੀਰ ਕੁਛ ਨਹੀਂ ਆ ਵੀਰ, ਪੈਲੀ ਦੇ ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਵਾ, ਮੇਰੇ 2.5 ਕਿੱਲੇ ਨਾਂ ਤੇ ਆ। ਇਹ ਆਂਦੇ ਕਿ ਸਾਡੀ ਤੁਹਾਡੇ ਵੱਲ ਨਿਕਲਦੀ ਆ। ਅਸੀਂ ਆਖਿਆ ਜੇ ਕਨਾਲ ਦੋ ਕਨਾਲਾਂ ਨਿਕਲਦੀ ਤੁਸੀਂ ਨਿਸ਼ਾਨਦੇਹੀ ਕਰਾ ਲਓ। ਕੋਰਟ 'ਚ ਵੀ ਅਸੀਂ ਕੇਸ ਚੱਲਣ ਡਿਆ, ਇੰਤਕਾਲ ਦਾ ਚੱਲਣ ਡਿਆ, ਗਰਦੌਰੀਆਂ ਦਾ ਚੱਲਣ ਡਿਆ। 2023 'ਚ ਇਹਨਾਂ ਨੇ ਮੇਰੀ ਕਣਕ ਵਾਹਤੀ ਸੀ। ਉਦੋਂ ਮੁੜ ਕੇ ਇਹਨਾਂ ਤੇ ਮੈਂ ਕੰਪਲੇਨ ਕੀਤੀ ਸੀ, ਅਗਲਿਆਂ ਨੇ 20,000 ਰੁਪਈਆ ਇਹਨਾਂ ਨੂੰ ਪਵਾਇਆ ਸੀਗਾ। ਉਹ ਤੋਂ ਬਾਅਦ ਚਾਰ ਵਾਰੀ ਸਾਨੂੰ ਥਾਣੇ ਸੱਦਿਆ ਇਹਨਾਂ ਨੇ। ਅਸੀਂ ਇਹ ਨਿਸ਼ਾਨਦੇਹੀ ਤੇ ਰਾਜੀਨਾਮਾ ਕੀਤਾ ਹੈ ਕਿ ਨਿਸ਼ਾਨਦੇਹੀ ਕਰਾਵਾਂਗੇ। ਉਹ ਤੋਂ ਬਾਅਦ ਹੁਣ ਆਣ ਕੇ ਇਹਨਾਂ ਨੇ ਮੇਰੀ ਫਸਲ ਪੈਰਾਂ 'ਚ ਰੋਲਤੀ। 1.5 ਕਿੱਲੇ ਦੀ ਮੇਰੀ ਕਣਕ ਵੱਢੀ ਸੀ, ਇਹਨਾਂ ਨੇ ਆਣ ਕੇ ਡੰਡੇ ਸੋਟੇ ਲੈ ਕੇ ਸਾਡੇ ਪਹਿਲੋਂ ਗਲ ਪੈ ਗਏ, ਮੇਰੇ ਪੁੱਤ ਦੇ ਗਲ ਪਏ ਚਾਰ ਜਣੇ, ਗੁਰਜੰਟ ਸਿੰਘ, ਰਣਜੀਤ ਸਿੰਘ, ਦੂਜਾ ਦਿਲਬਾਗ ਸਿੰਘ, ਸੋ ਉਹਦਾ ਹੈਗਾ ਵਾ ਇੱਕ ਸਰਬਜੀਤ ਸਿੰਘ।
ਤੁਹਾਡਾ ਝਗੜਾ ਕਿਹਨਾਂ ਨਾਲ ਆ?
ਮੇਰੀ ਜਠਾਣੀ ਨਾਲ ਆ, ਮੇਰੀ ਜਠਾਣੀ ਦਾ ਮੁੰਡਾ ਆਉਂਦਾ ਨਾਲ, ਉਹ 2023 ਦੀ ਘਰ ਛੱਡ ਕੇ ਨਿਕਲੀ ਆ। ਹੈਂ, ਜਦੋਂ ਆਉਂਦੀ ਉਦੋਂ ਲੜਨ ਆਉਂਦੀ, ਨਾਲ ਆਉਂਦੀ, ਇਹਨਾਂ ਦੀ ਸਪੋਰਟ ਨੂੰ ਆਉਂਦੀ ਆ। ਤੇ ਹੁਣ ਜਦੋਂ 1.5 ਕਿੱਲੇ ਦੀ ਮੇਰੀ ਕਣਕ ਵਢਾ ਕੇ ਮੈਂ ਟਰਾਲੀ 'ਚ ਪਵਾਈ ਸੀ, ਇਹਨਾਂ ਨੇ ਮੇਰੇ ਮੁੰਡੇ ਦੇ ਗਲ ਪਏ। ਮੇਰੀ ਭੈਣ ਆਈ ਸੀ, ਅਸੀਂ ਮੁੰਡੇ ਨੂੰ ਛਡਾਉਣ ਲੱਗੇ, ਸਾਡੇ ਵੀ ਕੱਪੜੇ ਪਾੜ ਤੇ ਧੱਫੇ ਮਾਰੇ ਸਾਡੇ। ਅਸੀਂ ਅੰਦਰ ਵੜ ਕੇ ਬੂਹਾ ਮਾਰ ਲਿਆ। ਸਾਡਾ 112 ਤੇ ਅਸੀਂ ਕੰਪਲੇਨ ਪਾਈ, ਉਹ ਸਰ ਨੇ ਆਣ ਕੇ ਸਾਡਾ ਬੂਹਾ ਖੁਲਾਇਆ ਸੀਗਾ। ਹੈਂ, ਉਹ ਇਹਨਾਂ ਨੇ ਮੁੜ ਕੇ ਟਰਾਲੀ ਵਾਲੇ ਨੂੰ ਦਬਕਾ ਮਾਰ ਕੇ ਖਿਲਾਰ ਕੇ ਪੂਰੀ ਪੈਲੀ 'ਚ ਮੇਰੀ ਕਣਕ ਖਿਲਾਰ ਕੇ ਰੱਖਤੀ। ਉਦੋਂ ਵੀ ਮੈਂ ਵੀਡੀਓ ਬਣਾਈ ਸੀਗੀ। ਹੈਂ, ਹੁਣ ਆਣ ਕੇ ਤੇ 3 ਵਜੇ 4 ਦਿਨ ਹੋ ਗਏ ਆ, ਮੇਰੇ ਮੁੰਡੇ ਨੂੰ ਧਮਕੀਆਂ ਦਿੰਦੇ ਆ। ਇਹ ਬਲਕਾਰ ਆਖ ਦਿੰਦਾ ਮੈਂ ਤੇਰੇ ਮੁੰਡੇ ਤੇ ਪਰਚਾ ਕੱਟ ਦੇਣਾ। ਇਹਨਾਂ ਤੋਂ ਡਰਦੀ ਵੀਰ ਮੈਂ ਇੱਕ ਮੁੰਡਾ ਘਰੋਂ ਕੱਢਤਾ। ਧਮਕੀਆਂ ਦੇਣ ਡੇ ਮੈਨੂੰ, 4 ਦਿਨ ਹੋ ਗਏ ਆਣ ਕੇ ਧਮਕਾਉਣ ਡੇ। ਮੈਂ ਅੰਦਰ ਵੜ ਕੇ ਬੂਹਾ ਮਾਰ ਲੈਂਦੀ ਆ।
ਅੱਜ ਪਹਿਲੀ ਵਾਰ ਆਇਆ ਕਿ ਤੁਹਾਡਾ ਕੋਈ ਰਾਜੀਨਾਮਾ ਹੋਇਆ ਹੈ?
ਮੇਰਾ ਕੋਈ ਰਾਜੀਨਾਮਾ ਨਹੀਂ ਵੀਰ, ਧੱਕੇ ਨਾ ਹੋਵੇ ਤੁਹਾਡੇ ਸਾਹਮਣੇ ਹੋਵੇ, ਡੰਡੇ ਸੋਟੇ ਉਹ ਵੀ ਸਫੈਦੇ 'ਚ ਲਕੋਏ ਇਹਨਾਂ ਨੇ। ਮੇਰਾ ਕੋਈ ਰਾਜੀਨਾਮਾ ਨਹੀਂ ਗਾ। ਮੇਰੀ ਤੇ ਇਹਨਾਂ ਨੇ ਤਾਰ ਵੀ ਵੱਟਤੀ ਆ। ਮੈਂ 4 ਦਿਨ ਹੋ ਗਏ ਇਹਨਾਂ ਨੂੰ ਵੇਖ ਕੇ ਮੈਂ ਬੂਹਾ ਮਾਰ ਲੈਂਦੀ ਅੰਦਰ ਤੇ ਮੈਂ ਤਾਲਾ ਮਾਰ ਕੇ ਸੌਂਦੀ ਆ। ਅੱਜ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਮੈਂ ਆਪਣੀ ਮਾਂ ਸੱਦੀ ਐਮਰਜੈਂਸੀ, ਉਹ ਐਮਪੀ 'ਚ ਰਹਿੰਦੇ, ਉੱਥੋਂ ਅੱਜ ਗੱਡੀ ਉਤਰੀ ਆ। ਇਹਨਾਂ ਨੇ ਆਉਂਦਿਆਂ ਪਹਿਲਾਂ ਤਾਰ ਲਾਈ ਕਿ ਬਾਹਰ ਨਿਕਲੂਗੀ ਤੇ ਇਹਨੂੰ ਫੜਾਂਗੇ।
ਹੁਣ ਬੱਤੀ ਨਹੀਂ ਆਉਂਦੀ ਤੁਹਾਡੇ?
ਹੈਂ, ਬੱਤੀ ਨਹੀਂ ਆਉਂਦੀ ਸਾਡੇ ਘਰੇ, ਇਹਨਾਂ ਤੋਂ ਡਰਦੇ। ਜੇ ਮੈਂ ਦਰਖਾਸਤ ਲਈ ਸਾਨੂੰ ਸੱਦਿਆ ਜਾਂਦਾ, ਤੁਸੀਂ ਆਪਣਾ ਬਿਆਨ ਲਓ, MLR ਕਾਰ ਪਹੁੰਚੀ ਆ, ਕੋਈ ਕਾਰਵਾਈ ਨਹੀਂ ਹੋਣ ਡਈ। ਅਸੀਂ SSP ਕੋਲ ਦਰਖਾਸਤ ਦਿੱਤੀ, SSP ਨੇ ਸਰ ਨੇ ਡਿਪਟੀ ਸਰ ਦੇ ਮਾਰਕ ਕੀਤੀ, ਅਸੀਂ ਡਿਪਟੀ ਸਰ ਕੋਲ ਵੀ ਗਏ ਹਾਂ। ਉਹਨਾਂ ਨੇ ਆਖਿਆ ਅਸੀਂ ਸ਼ਨੀਵਾਰ ਅਸੀਂ ਆਇਆ ਤਾਂ ਬੁੱਧਵਾਰ ਦੂਜੀ ਪਾਰਟੀ ਆਊ। ਸਰ ਇਹ ਨਹੀਂ ਪਹੁੰਚੇ। ਅਸੀਂ ਮਿਲ ਕੇ ਫਿਰ ਜਦੋਂ ਇਹ ਬੰਦੇ ਲੈ ਕੇ 20-25 ਆ ਗਏ, ਅਸੀਂ ਫੇਰ ਸਰ ਕੋਲ ਗਏ। ਸਰ ਨੂੰ ਅਸੀਂ ਆਖਿਆ ਸਾਡੀ ਪੈਲੀ ਧੱਕੇ ਨਾਲ ਵਾਹੁਣ ਵਿੱਚ ਬੂਟੇ ਲਾਉਣ ਡਏ। ਸਰ ਨੇ ਸਾਡੇ ਸਾਹਮਣੇ ਡਿਪਟੀ ਸਰ ਨੇ ਬਲਕਾਰੇ ਨੂੰ ਫੋਨ ਲਾਇਆ ਕਿ ਉਹਨਾਂ ਨੂੰ ਚੁੱਕ ਕੇ ਲਿਆ, ਜਿਹੜੇ ਨਾਲੇ ਕਾਰਵਾਈ ਕਰਨ ਉਹਨਾਂ ਤੇ। ਉਹ ਸਰ ਦੇ ਆਖਿਆ ਲੱਗ ਕੇ ਉਹਨੂੰ ਪਤਾ ਨਹੀਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਸ਼ਾਮੀ ਪਈ ਗੱਡੀ ਭਰ ਕੇ ਮੇਰੇ ਮੁੰਡੇ ਨੂੰ ਚੁੱਕਣ ਆ ਗਿਆ। ਮੈਂ ਤਾਂ ਮੁੰਡਾ ਘਰੋਂ ਪਹਿਲਾਂ ਹੀ ਭਜਾਇਆ ਸੀ। ਜਦੋਂ ਇਹ 20-25 ਜਣੇ ਆਣ ਕੇ ਤੇ ਸਾਡੇ ਮਕਈ ਸੀ, ਮਕਈ 'ਚ ਲੁਕੇ ਸੀ। ਮੈਂ 112 ਵਾਲਿਆਂ ਨੂੰ ਕੰਪਲੇਨ ਪਾਈ, ਉਹਨਾਂ ਵੀ ਆਣ ਕੇ ਮੌਕਾ ਵੇਖਿਆ ਸੀਗਾ, ਉਹਨਾਂ ਨੂੰ ਵੀ ਨੇ ਘੱਲ ਦਿੱਤਾ। ਉਹ ਤੋਂ ਬਾਅਦ ਫੇਰ ਵਾਹੁਣ ਡੈ ਪਏ ਪੈਲੀ, ਉਹਨਾਂ ਦੀ ਵੀ ਨਹੀਂ ਮੰਨੀ ਇਹਨਾਂ ਨੇ, ਉਹਨਾਂ ਦੀ ਵੀ ਨਹੀਂ ਮੰਨੀ।
ਕੀ ਮੰਗ ਕਰਦੇ ਹੋ?
ਮੈਂ bhagwant mann ਵੀਰ ਮੇਰਾ ਵੱਡਾ ਵੀਰ ਸਮਝ ਕੇ, ਮੇਰਾ ਕੋਈ ਨੀ ਗਾ, ਮੇਰਾ ਪਿਓ ਨਹੀਂ ਸਿਰ ਤੇ, ਮੇਰੇ ਭਰਾ ਦੋਵੇਂ MP 'ਚ ਰਹਿੰਦੇ ਆ। ਮੇਰੇ ਨਾਲ ਬੇਨਤੀ ਆ, ਅਸੀਂ ਮਾਂ ਪੁੱਤ ਇਕੱਲੇ ਰਹਿੰਦੇ, ਮੇਰਾ ਇਕੱਲੀ ਦਾ ਹੀ ਉਹ ਸਾਰਾ। ਮੈਂ ਨਾ 6 ਸਾਲਾਂ ਦਾ ਹੀ ਮੇਰਾ ਪੁੱਤ ਜਦੋਂ ਦਾ ਮੇਰਾ ਘਰ ਦਾ ਮੁੱਕਾ, ਮੈਂ ਪਾਲ ਕੇ ਐਡਾ ਕੀਤਾ। ਮੇਰੇ ਪੁੱਤ ਨੂੰ ਜਾਨ ਦਾ ਖਤਰਾ ਵਾ, ਮੈਨੂੰ ਵੀ ਮੇਰੀ ਜਾਨ ਦਾ ਖਤਰਾ, ਮੈਨੂੰ ਆਪਣੀ ਪਰਵਾਹ ਨਹੀਂ, ਮੇਰੇ ਪੁੱਤ ਦੀ ਜਾਨ ਬਚਾ। ਮੈਂ ਜਿੰਨਾ ਚਿਰ ਬਰਦਾਸ਼ਤ ਕਰ ਸਕਦੀ ਕਰੂੰਗੀ, ਜਦੋਂ ਮੈਂ ਮੇਰਾ ਸਿਰ ਚੜ੍ਹ ਕੇ ਮਰ ਜਾਊਂਗੀ। ਮੈਨੂੰ ਆਪਣਿਆਂ ਨਹੀਂ ਫਿਕਰ, ਮੇਰੇ ਪੁੱਤ ਦੀ ਰਕਸ਼ਾ ਕਰ, ਉਹਦਾ ਮਾਮਾ ਬਣ ਕੇ ਉਹਦੀ ਬਾਂਹ ਫੜ ਲਾ। ਮੈਨੂੰ ਮੁੱਖ ਮੰਤਰੀ ਗਾੜੀ ਅਪੀਲ ਆ, ਮਾਨ ਵੀਰ ਮੇਰੀ ਨਿੱਘ ਸੁਣ ਲਾ, ਮੈਂ ਥੱਕ ਗਈ ਆ। ਮੇਰੇ ਕੋਲ ਪੈਸੇ ਨਹੀਂ। ਇਹ ਮੋਟੀ ਪਾਰਟੀ ਉਹਨਾਂ ਨੂੰ ਪੈਸੇ ਦੇ ਦਿੰਦੇ ਆ, ਇਹ SI ਨੂੰ ਵੀ ਦੇ ਦਿੰਦੇ ਆ, SHO ਨੂੰ ਵੀ ਦੇ ਦਿੰਦੇ ਆ, ਮੁਨਸ਼ੀਆਂ ਨੂੰ ਵੀ ਦੇ ਦਿੰਦੇ ਆ। ਮੇਰੇ ਕੋਲ ਤਾਂ 100 ਰੁਪਏ ਤੋਂ ਵੱਧ ਹੁੰਦਾ ਨੀ ਗਾ ਤੇ ਮੇਰੀ ਕੋਈ ਗੱਲ ਵੀ ਨਹੀਂ ਕਰਦਾ, ਮੇਰੀ ਕੋਈ ਗੱਲ ਨਹੀਂ ਕਰਦਾ।
ਕੀ ਨਾਮ ਵੀਰ?
ਰਣਜੀਤ ਸਿੰਘ।
ਰਣਜੀਤ, ਕੀ ਮਸਲਾ ਹੈ ਜਿਹੜਾ ਤੁਹਾਡੀ ਚਾਚੀ ਦੇ ਨਾਲ ਪੈਲੀ ਦਾ?
ਪੈਲੀ ਦਾ ਮਸਲਾ ਇਹ ਆ ਕਿ ਇਹ ਇਹਨਾਂ ਨੇ ਮਤਲਬ ਜਿਹੜਾ ਹੋ ਚੁੱਕਾ ਸਭ ਕੁਝ, ਆਪਣੇ ਰਾਜੀਨਾਮੇ ਵੀ ਹੋ ਗਏ ਤਿੰਨ ਚਾਰ ਵਾਰੀ, ਉਹ ਟਿਕਦੇ ਨਹੀਂ ਉਸ ਰਾਜੀਨਾਮੇ ਦੇ। ਪੈਲੀ ਸਾਡੀ ਜਿਹੜੀ ਆ ਦੋਵਾਂ ਦੀ ਮਤਲਬ ਚਾਚੇ ਤਾਏ ਦੇ ਮੁੰਡਿਆਂ ਨੂੰ ਵਿਰਾਸਤ ਚੜ੍ਹੀ ਦਾਦੇ ਤੋਂ, ਨਾ ਤਾਂ ਅਸੀਂ ਕੋਈ ਖਰੀਦੀ ਇਹ 'ਚੋਂ ਤੇ ਨਾ ਕੋਈ ਵੇਚੀ ਆ, ਜੋ ਹੈਗਾ ਅੱਧ ਆ ਉਹੀ। ਤੇ ਬਾਕੀ ਹੁਣ ਇਹ ਨਹੀਂ ਕਰਦੇ। ਉੱਥੇ ਅਸੀਂ ਬਥੇਰੀ ਜਗ੍ਹਾ ਤੇ DSP ਤੱਕ ਉੱਥੋਂ ਤੱਕ ਸਾਰੇ ਜਾ ਆਏ ਆ, ਕਿਤੇ ਨਹੀਂ ਪਹੁੰਚਦੇ ਨਹੀਂ ਆ, ਕਿਤੇ ਪਹੁੰਚ ਹੀ ਨਹੀਂ ਕਰਦੇ, ਆਖ ਦਿੰਦੇ ਆ, ਮੁੜ ਕੇ ਆਉਂਦੇ ਨਹੀਂ ਆ।
ਵੀਰੇ, ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਇਸ ਜਗ੍ਹਾ ਦਾ ਜਿਹੜਾ ਕੋਰਟ ਕੇਸ ਵੀ ਚੱਲ ਰਿਹਾ ਹੈ।
ਨਹੀਂ ਜੀ, ਕੋਰਟ ਕੇਸ ਨਹੀਂ ਕੋਈ ਵੀ ਚੱਲ ਰਿਹਾ।
ਇੱਕ ਉਹਨਾਂ ਵੱਲੋਂ ਕਿਹਾ ਗਿਆ ਕਿ ਪਿਛਲੀ ਵਾਰ ਕਣਕ ਬੀਜੀ ਗਈ ਸੀ ਉਹਨਾਂ ਵੱਲੋਂ, ਤਾਂ ਇਹ ਸਾਡੀ ਵੱਢ ਕੇ ਇੱਥੇ ਖਿਲਾਰ ਕੇ ਪੈਲੀ ਦੇ ਵਿੱਚ, ਤਾਂ ਕੀ ਸੀ ਮਸਲਾ?
ਨਾ ਜੀ ਨਾ, ਨਾ ਉਹ ਕਣਕ ਕੋਈ ਨਹੀਂ, ਸਗੋਂ ਉਹਦਾ ਰਾਜੀਨਾਮਾ ਤੁਹਾਨੂੰ ਦੱਸਿਆ ਪਹਿਲਾਂ ਵੀ ਅੰਕਲ ਉਹਨਾਂ ਨੇ, ਇੱਥੇ ਜਿੱਦਾਂ ਹੋਇਆ ਇਹ ਸਾਰਾ ਫੈਸਲਾ ਕਿ ਵੱਢ ਕੇ ਇਹ ਬੰਦਾ ਰੱਖ ਲੂਗਾ ਜਿਹੜਾ ਮੋਦਬਾਰ ਸੀ।
ਹੁਣ ਇਹ ਸਾਂਝੇ ਖਾਤੇ ਦੀ ਜ਼ਮੀਨ ਹੈ, ਇਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ?
ਨਹੀਂ, ਨਿਸ਼ਾਨਦੇਹੀ ਨੂੰ ਅਸੀਂ ਤਿਆਰ ਹੁੰਨੇ ਆ, ਉਹ ਆਉਂਦੇ ਨਹੀਂ ਉਹ ਗੱਲ ਤੇ। ਹੁਣ ਇੱਕ ਇੱਕ ਧਿਰ ਤਾਂ ਕਰਾ ਨਹੀਂ ਸਕਦੀ, ਕਿਉਂ ਸਾਰਾ ਸਾਂਝਾ ਵਾ ਖਾਤਾ।
ਤੁਹਾਡੇ ਵੱਲੋਂ ਇਹ ਨਿਸ਼ਾਨਦੇਹੀ ਤੋਂ ਬਿਨਾਂ ਵਾਹੀ ਜਾ ਰਹੀ ਹੈ?
ਹਾਂਜੀ।
ਇਹ ਫਿਰ ਤੁਸੀਂ ਕੀ ਧੱਕੇ ਨਾਲ ਵਾਹ ਰਹੇ ਹੋ?
ਸਾਡਾ ਜੋ ਨਾ ਜੋ ਸਾਡਾ।